ਇਹਦੇ 'ਚ ਬਾਈ ਆਪਣੀ ਕਬੱਡੀ ਓਪਨ ਨਿਰੋਲ ਇਕਵੰਜਾ ਇਕਤਾਲੀ ਪ੍ਰਾਈਜ਼ ਹੈ।
ਹਾਂਜੀ। ਓਕੇ ਜੀ।
ਇਕਵੰਜਾ ਹਜ਼ਾਰ ਪਹਿਲਾ ਤੇ ਇਕਤਾਲੀ ਹਜ਼ਾਰ ਦੂਜਾ, ਬੈਸਟਾਂ ਨੂੰ ਗਿਆਰਾਂ ਹਜ਼ਾਰ।
ਓਕੇ ਜੀ।
ਤੇ ਇਹਦੀਆਂ ਆਪਾਂ ਬੱਤੀ ਟੀਮਾਂ ਹੀ ਐਂਟਰ ਕਰਨੀਆਂ, ਜਿਹੜੀਆਂ ਪਹਿਲਾਂ ਪਹਿਲੀਆਂ ਬੱਤੀ ਟੀਮਾਂ ਆਈਆਂ ਸਵਾ ਦਸ ਵਜੇ ਤੱਕ।
ਸਾਡੇ ਟੀਮਾਂ ਨੂੰ ਵੀ ਬੇਨਤੀ ਆ, ਸਾਡੀ ਚਾਰ ਦੀਵਾਰੀ ਆ ਸਕੂਲ ਦੀ, ਗਰਾਊਂਡ ਦੀ, ਉਹਦੇ ਅੰਦਰ ਹੀ ਗੱਡੀਆਂ ਖੜਨ।
ਹਾਂਜੀ। ਹਾਂਜੀ। ਹਾਂਜੀ।
ਜਿਹੜੀ ਗੱਡੀ ਉਦੋਂ ਬਾਹਰ ਹੋਈ, ਅਸੀਂ ਉਹ ਟੀਮ ਕੱਢ ਦੇਣੀ ਆ।
ਕਿਆ ਬਾਤ ਹੈ। ਕਿਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪ ਸਭ ਨੂੰ ਪਤਾ ਹੀ ਹੈ, ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ ਵੀ ਅਠਾਰਾਂ ਫਰਵਰੀ ਪਿੰਡ ਰਾਉਕੇ ਕਲਾਂ ਦੀ ਧਰਤੀ ਸੰਤਾਂ ਮਹਾਂਪੁਰਸ਼ਾਂ ਦੀ ਮਿਹਰ ਸਦਕਾ ਤੇ ਸਵਰਗਵਾਸੀ ਦਲਜੀਤ ਸਿੰਘ ਕਬੱਡੀ ਖਿਡਾਰੀ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਸੋਹਣਾ ਖੇਡ ਕਬੱਡੀ ਟੂਰਨਾਮੈਂਟ ਕਬੱਡੀ ਓਪਨ ਨਿਰੋਲ ਦੇ ਜਿਹੜੇ ਮੁਕਾਬਲੇ ਕਰਾਏ ਜਾਣੇ ਆ। ਅੱਜ ਸਾਰੀ ਸਪੋਰਟਸ ਕਲੱਬ ਕਬੱਡੀ ਨੂੰ ਪਿਆਰ ਕਰਨ ਵਾਲੇ ਤੇ ਕਬੱਡੀ ਦੇ ਇਸ ਮੇਲੇ ਨੂੰ ਕਰਾ ਰਹੇ ਜਿਹੜੇ ਭਰਾ, ਉਹ ਸਾਡੇ ਨਾਲ ਮੌਜੂਦ ਆ ਤੇ ਆਓ ਬਾਈ ਜੀ ਉਹਨਾਂ ਦੇ ਨਾਲ ਕਰਦੇ ਆ ਗੱਲਬਾਤ। ਵੱਡੇ ਬਾਈ ਕੁਲਵੰਤ ਸਿੰਘ ਕੰਤੇ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਬਾਈ, ਠੀਕ ਠਾਕ?
ਹਾਂ, ਵਧੀਆ।
ਚੜ੍ਹਦੀ ਕਲਾ ਬਾਈ?
ਠੀਕ ਠਾਕ।
ਤੇ ਬਾਈ ਦਿਓ ਫਿਰ ਜਾਣਕਾਰੀ, ਖੇਡ ਕਬੱਡੀ ਟੂਰਨਾਮੈਂਟ ਅਠਾਰਾਂ ਫਰਵਰੀ ਨੂੰ ਜਿਹੜਾ ਆਪਣੇ ਪਿੰਡ ਰਾਉਕੇ ਕਲਾਂ ਦੇ ਵਿੱਚ ਹੋਣ ਜਾ ਰਿਹਾ ਤੇ ਕਿਹੜੇ ਕਿਹੜੇ ਵੇਟ ਆ ਬਾਈ, ਕਿੰਨੀਆਂ ਟੀਮਾਂ ਤੇ ਜਿਹੜੇ ਆਪਣੇ ਪੇਜ ਨਾਲ ਜੁੜੇ ਆ, ਸਾਰਿਆਂ ਨੂੰ ਆਪਾਂ ਜਾਣਕਾਰੀ ਦੇ ਦਈਏ ਜੀ।
ਇਹਦੇ 'ਚ ਬਾਈ ਆਪਣੀ ਕਬੱਡੀ ਓਪਨ ਨਿਰੋਲ ਇਕਵੰਜਾ ਇਕਤਾਲੀ ਪ੍ਰਾਈਜ਼ ਹੈ।
ਹਾਂਜੀ। ਓਕੇ ਜੀ।
ਇਕਵੰਜਾ ਹਜ਼ਾਰ ਪਹਿਲਾ ਤੇ ਇਕਤਾਲੀ ਹਜ਼ਾਰ ਦੂਜਾ, ਬੈਸਟਾਂ ਨੂੰ ਗਿਆਰਾਂ ਹਜ਼ਾਰ।
ਓਕੇ ਜੀ।
ਤੇ ਇਹਦੀਆਂ ਆਪਾਂ ਬੱਤੀ ਟੀਮਾਂ ਹੀ ਐਂਟਰ ਕਰਨੀਆਂ, ਜਿਹੜੀਆਂ ਪਹਿਲਾਂ ਪਹਿਲੀਆਂ ਬੱਤੀ ਟੀਮਾਂ ਆਈਆਂ ਸਵਾ ਦਸ ਵਜੇ ਤੱਕ।
ਕਿਆ ਬਾਤ ਹੈ। ਹਾਂ ਹਾਂਜੀ।
ਤੇ ਫਿਰ ਆਪਣੀ ਪੈਂਹਠ ਕਿੱਲੋ ਅੱਠ ਟੀਮਾਂ ਆ, ਦਸ ਟੀਮਾਂ ਸੌਰੀ, ਆਪਾਂ ਐਂਟਰ ਕਰ ਲਈਆਂ।
ਹਾਂਜੀ।
ਤੇ ਇਹ ਆਪਣੇ ਕੋਲੇ ਗੂਗਲ ਪੇ ਤੇ ਐਂਟਰੀ ਫੀਸ ਆ ਗਈ ਆ।
ਹਾਂਜੀ।
ਇਹ ਟੀਮਾਂ ਟੀਮਾਂ ਨੂੰ ਵੀ ਆਪਾਂ ਅੱਠ ਵਜੇ ਦਾ ਟਾਈਮ ਦਿੱਤਾ, ਅੱਠ ਵਜੇ ਉਹ ਗਰਾਊਂਡ ਦੇ ਵਿੱਚ ਆ ਜਾਣਗੇ।
ਇੱਕ ਬਾਈ ਜੀ ਬਹੁਤ ਨਾ ਪੋਸਟਰਾਂ ਤੇ ਤੇ ਆਮ ਅਸੀਂ ਖੇਡ ਮੇਲਿਆਂ ਤੇ ਬੋਲਦੇ ਹਾਂ, ਕਈ ਵਾਰੀ ਬੱਤੀ ਕਹਿ ਕੇ ਬਾਹਠ ਕਰ ਲੈਂਦੇ, ਕੋਈ ਸੱਤਰ ਕਰ ਲੈਂਦੇ, ਕੋਈ ਚਾਲੀ ਕਰ ਲੈਂਦੇ ਆ। ਇਹ ਤਾਂ ਨਹੀਂ ਵੀ ਆਪਾਂ ਬੱਤੀ ਬਾਰੇ ਹੁਣ ਆਪਾਂ ਜ਼ੋਰ ਦਿੱਤਾ ਵੀ ਬੱਤੀ ਕਰਨੇ ਤੇ ਮੁੜ ਕੇ ਟੀਮਾਂ ਦੀ ਗਿਣਤੀ ਵੱਧ ਜੇ।
ਨਹੀਂ ਵੀਰੇ, ਇਹ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਬਿਲਕੁਲ ਬਿੱਟੂ, ਵੀ ਆਮ ਜ਼ਿਆਦਾਤਰ ਆਈਂ ਹੁੰਦਾ ਨੱਬੇ ਪਚਾਨਵੇਂ ਪਰਸੈਂਟ ਵੀ ਬੱਤੀ ਕਹਿ ਕੇ ਟੀਮਾਂ ਜ਼ਿਆਦਾ ਕਰ ਲੈਂਦੇ ਆ, ਪਰ ਆਪਾਂ ਬੱਤੀ ਤੋਂ ਤੇਤੀਵੀਂ ਟੀਮ ਨਹੀਂ ਕਰਨੀ ਗੀ, ਆਪਾਂ ਬੱਤੀ ਤਾਂ ਬੱਤੀ ਹੀ ਰੱਖਣੀਆਂ।
ਹਾਂਜੀ। ਹਾਂਜੀ। ਬਿਲਕੁਲ ਬਾਈ।
ਬਾਕੀ ਸਵਾ ਦਸ ਵਜੇ ਤੱਕ ਜੇਕਰ ਟੀਮਾਂ ਚੌਵੀ ਆਉਂਦੀਆਂ, ਛੱਬੀ
ਹਾਂਜੀ।
ਤੇ ਚੌਵੀ ਹੋਣਗੀਆਂ।
ਆਉਂਦੀਆਂ ਤੇ ਅਠਾਈ ਆਉਂਦੀਆਂ, ਉਨੀਆਂ ਹੀ ਰੱਖਣੀਆਂ।
ਹਾਂਜੀ।
ਸਵਾ ਦਸ ਦਾ ਟਾਈਮ ਹੈ ਤੇ ਜੇ ਸਵਾ ਦਸ ਵਜੇ ਤੋਂ ਪਹਿਲਾਂ ਬੱਤੀ ਪੂਰੀਆਂ ਹੋਊਗੀਆਂ ਤਾਂ ਆਪਾਂ ਬ- ਬੱਤੀ ਰੱਖਣਗੇ।
ਓਕੇ। ਕਿਆ ਬਾਤ ਬਾਈ। ਤੇ ਬਾਈ ਇਹ ਜਿਹੜਾ
ਹਾਂ, ਬਸ ਇਹ ਆਪਾਂ ਪੂਰੀ ਗੌਰ ਖਿਡਾਰੀ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਦੁਬਾਰਾ ਫੇਰ ਤੁਹਾਡੇ ਰਾਹੀਂ ਵੀ ਤੁਸੀਂ ਆਪਦਾ ਟਾਈਮ ਸਿਰ ਪਹੁੰਚਣਾ ਤੇ ਸਾਡਾ ਮੇਲਾ ਅਸੀਂ ਸਾਢੇ ਪੰਜ ਪੌਣੇ ਛੇ ਨੂੰ ਸਮਾਪਤ ਕਰਨ ਦਾ ਪ੍ਰੋਗਰਾਮ ਆ, ਤੇ ਜਿਸ ਤਰ੍ਹਾਂ ਵੀ ਆਪਾਂ ਦਿਨੇ ਦਿਨੇ ਮੇਲਾ ਸਮਾਪਤ ਕਰਨਾ।
ਹਾਂਜੀ। ਬਿਲਕੁਲ। ਹਾਂਜੀ। ਕਿਆ ਬਾਤ ਹੈ। ਬਾਈ ਅੱਜ ਕੱਲ੍ਹ ਦੇਖਦੇ ਹਾਂ ਵੀ ਕਬੱਡੀ ਦੇ ਵਿੱਚ ਦੋ ਬਾਹਰੋਂ, ਤਿੰਨ ਬਾਹਰੋਂ, ਵੱਡੇ ਵੱਡੇ ਪ੍ਰਾਈਜ਼ ਪ੍ਰਾਈਜ਼ ਤੁਹਾਡਾ ਬਹੁਤ ਸੋਹਣਾ ਰੱਖਿਆ ਤੇ ਕਬੱਡੀ ਨਿਰੋਲ ਦਾ ਕਿਵੇਂ ਫੁਰਨ ਆਪਣੇ ਪਿੰਡ ਦੀ ਟੀਮ ਨੇ ਤਖਤਪੁਰਾ ਸਾਹਿਬ ਦੇ ਮਾਘੀ ਮੇਲੇ ਤੇ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ।
ਹਾਂਜੀ।
ਇਹ ਮੇਨ ਟੀਮ ਨੂੰ ਹੀ ਰੱਖ ਕੇ ਕੀਤਾ ਜਾਂ ਆਪਾਂ ਨਿਰੋਲ ਕਬੱਡੀ ਦਾ ਯਾਨੀ ਕਿ ਵੀ ਹੋਣਾ ਚਾਹੀਦਾ ਲੋਕਾਂ ਦੇ ਵਿੱਚ ਇਹ ਪਿਰਤ?
ਨਹੀਂ, ਆਪਣੀ ਟੀਮ ਪਤਾ ਕੀ ਹੈ ਵੀਰ ਜੀ, ਆਪਣੀ ਟੀਮ ਦੋ ਤਿੰਨਾਂ ਸਾਲਾਂ ਦੇ ਵਿੱਚ ਜਿਸ ਤਰ੍ਹਾਂ ਤਿਆਰ ਹੋਈ ਆ, ਸਾਨੂੰ ਇੱਦਾਂ ਲੱਗਿਆ ਇਸੇ ਤਰ੍ਹਾਂ ਹੀ ਜੇ ਨਿਰੋਲ ਦੇ ਮੈਚ ਹੋਣਗੇ ਤਾਂ ਦੂਜੀਆਂ ਟੀਮਾਂ ਵੀ ਇੱਦਾਂ ਹੀ ਨਵੇਂ ਖਿਡਾਰੀ ਪੈਦਾ ਹੋਣਗੇ।
ਹਾਂਜੀ। ਹਾਂਜੀ।
ਜੇ ਆਪਾਂ ਨਰੋਲ ਦੇ ਮੈਚ ਕਰਾਵਾਂਗੇ, ਤਿੰਨ ਬਾਹਰੋਂ ਦੇ ਵਿੱਚ ਤਿੰਨ ਬਾਹਰੋਂ ਖੜਾ ਕੇ ਅਤੇ ਆਪਦੇ ਪਿੰਡ ਦੇ ਖਿਡਾਰੀਆਂ ਨੂੰ ਮੌਕਾ ਨਹੀਂ ਮਿਲਦਾ, ਅਤੇ ਆਪਾਂ ਨਰੋਲ ਦੇ ਵਿੱਚ ਆਪਣੇ ਪਿੰਡ ਦੇ ਪਲੇਅਰਾਂ ਨੂੰ ਮੌਕਾ ਮਿਲਦਾ ਅਤੇ ਉਹ ਜ਼ਿਆਦਾ ਵਧੀਆ ਪ੍ਰਦਰਸ਼ਨ ਕਰਦੇ ਆ।
ਹਾਂਜੀ। ਹਾਂਜੀ। ਜੀ।
ਹਾਂਜੀ।
ਤੇ ਇੱਕ ਵਾਰ ਫੇਰ ਦੱਸ ਦਈਏ ਜੀ, ਕਬੱਡੀ ਨਰੋਲ ਦੇ ਜਿਹੜੇ ਮੈਚ ਆ, ਬੱਤੀ ਟੀਮਾਂ ਬਾਈ ਹੁਣੀ ਕਹਿੰਦੇ ਰੱਖਣੀਆਂ, ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਜਿਹੜਾ ਪ੍ਰਾਈਜ਼ ਆ ਇਸ ਖੇਡ ਮੇਲੇ ਦਾ, ਤੇ ਬੈਸਟ ਖਿਡਾਰੀਆਂ ਨੂੰ ਜਿਹੜਾ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ। ਤੇ ਬਾਈ ਐਨ ਆਰ ਆਈਆਂ ਦਾ ਪੂਰਾ ਯੋਗਦਾਨ ਆ ਭਰਾਵਾਂ ਦਾ।
ਐਨ ਆਰ ਆਈ ਭਰਾਵਾਂ ਦਾ ਪੂਰਾ ਯੋਗਦਾਨ ਆ। ਜਿਹੜੇ ਮੇਰੇ ਵੀਰ ਸਵਰਗੀ ਦਲਜੀਤ ਸਿੰਘ ਕਬੱਡੀ ਖਿਡਾਰੀ ਸਾਡੇ ਨਾਲ ਹੀ ਖੇਡਦਾ ਰਿਹਾ, ਉਹ ਸਾਡੀ ਟੀਮ ਦਾ ਹਿੱਸਾ ਸੀ।
ਹਾਂਜੀ।
ਉਹਦੇ ਨਾਲ ਜਿਹੜੀ ਸਾਡੀ ਸਾਰੀ ਟੀਮ ਪ੍ਰੋਪਰ ਖੇਡਦੇ ਸੀ, ਸੁੱਖਾ ਕੈਨੇਡਾ, ਗੁਰਪ੍ਰੀਤ ਕੈਨੇਡਾ, ਸੀਰਾ ਕੈਨੇਡਾ, ਤਲਵੀਰ ਅਤੇ ਸਰਬਾ ਬਿੰਦਰ ਅਤੇ ਦੀਪ ਢੇਸੀ, ਸਾਰੇ ਵੀਰ ਅਸੀਂ ਇਕੱਠੇ ਹੀ ਖੇਡਦੇ ਸੀ।
ਹਾਂਜੀ। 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 ਹਾਂਜੀ।
ਸੀਰਾ ਭਾਊ, ਹੋਰ ਵੀ ਜਿੰਨੇ ਗੋਰਾ ਵੀਰ ਹੋ ਗਿਆ, ਸਾਰੇ ਇਕੱਠੇ ਖੇਡਦੇ ਸੀਗੇ।
ਹਾਂਜੀ। ਹਾਂਜੀ।
ਅਤੇ ਦੂਜੇ ਇਹ ਐਨ ਆਰ ਆਈ ਭਰਾਵਾਂ ਦਾ ਪੂਰਾ ਸਾਡਾ ਸਹਿਯੋਗ ਦਿੱਤਾ ਉਹਨਾਂ ਨੇ, ਅਤੇ ਹੋਰ ਵੀ ਪਿੰਡ ਦੇ ਵੀ ਐਨ ਆਰ ਆਈ ਭਰਾਵਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਨੂੰ।
ਕਿਆ ਬਾਤ ਹੈ, ਸਮੁੱਚਾ ਨਗਰ ਨਾਲ ਆ ਬਾਈ, ਕਹਿੰਦਾ ਮਤਲਬ।
ਸਮੁੱਚਾ ਨਗਰ ਨਾਲ ਆ ਸਾਡਾ।
ਕਿਆ ਬਾਤ ਹੈ। ਕਾਂਤੇ ਬਾਈ, ਇੱਕ ਇਹ ਦੱਸਿਓ ਵੀ ਜਿਹੜੀ ਕਬੱਡੀ ਪੈਂਹਠ ਕਿਲੋ ਦੀਆਂ ਦਸ ਟੀਮਾਂ ਤੁਸੀਂ ਕਿਹਾ ਗਾ, ਉਹ ਨਰੋਲ ਆ ਜਾਂ ਬਾਹਰੋਂ ਵੀ ਖਿਡਾਰੀ ਉਹਨਾਂ ਚੋਂ ਇੱਕ ਜਾਂ ਦੋ, ਕਿੱਦਾਂ ਵੀ?
ਨਹੀਂ, ਉਹ ਨਰੋਲ ਆ ਵੀਰ ਜੀ, ਬਿਲਕੁਲ ਪੈਂਹਠ ਕਿਲੋ ਵੀ ਨਰੋਲ ਆ ਅਤੇ ਓਪਨ ਵੀ ਆਪਣੀ ਨਰੋਲ ਆ।
ਹਾਂਜੀ। ਹਾਂਜੀ।
ਅਤੇ ਕੁੜੀਆਂ ਦਾ ਸ਼ੋਅ ਮੈਚ, ਕਿਉਂਕਿ ਸਾਡੇ ਕੋਚ ਕਰਮ ਸਿੰਘ ਸੂਬੇਦਾਰ ਆ, ਉਹ ਤਿੰਨ ਚਾਰ ਮਹੀਨੇ ਤੋਂ ਲਗਾਤਾਰ ਕੁੜੀਆਂ ਨੂੰ ਪ੍ਰੈਕਟਿਸ ਕਰਵਾ ਰਹੇ ਆ, ਅਤੇ ਇੱਕ ਕੁੜੀਆਂ ਦਾ ਵੀ ਅਸੀਂ ਸ਼ੋਅ ਮੈਚ ਰੱਖਿਆ ਏ, ਉਹ ਵੀ ਕਰਵਾਉਣਾ ਏ, ਅਤੇ ਚਾਲੀ ਸਾਲਾ ਵੀ ਸ਼ੋਅ ਮੈਚ ਇੱਕ ਕਰਵਾਉਣਾ ਅਸੀਂ।
ਹਾਂਜੀ। ਕਿਆ ਬਾਤ ਬਾਈ। ਹਾਂਜੀ। ਹਾਂਜੀ। ਕਿਆ ਬਾਤ। ਹੋਰ ਬਾਈ ਕੋਈ ਜਾਣਕਾਰੀ, ਨਿੱਜੀ ਜਾਣਕਾਰੀ ਮੰਨ ਲਾ ਦੇਣੀ?
ਹਾਂਜੀ ਹਾਂਜੀ ਵੀਰ ਜੀ, ਇੱਕ ਅਸੀਂ ਇਹ ਆ ਵੀ ਆਪਾਂ ਕਹਿੰਦੇ ਆ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਖਿਡਾਰੀ ਜਿਹੜੇ ਸਾਡੇ ਪਿੰਡ ਦੇ ਆ, ਉਹਨਾਂ ਦਾ ਕੋਈ ਵੀ ਕਮੇਟੀ ਦੇ ਨਾਲ ਸੰਬੰਧ ਨਹੀਂ ਹੋਊਗਾ।
ਹਾਂਜੀ।
ਜਿਹੜੇ ਫੈਸਲੇ ਲਊਗੀ ਉਹ ਕਮੇਟੀ ਨੇ ਹੀ ਲੈਣੇ ਆ।
ਕਿਆ ਬਾਤ ਹੈ। ਕਮੇਟੀ, ਹਾਂਜੀ।
ਜੇ ਵੀ ਟੀਮ ਐਂਟਰ ਕਰਨੀ ਆ ਜਾਂ ਕੁਛ ਵੀ ਟਾਈਮ, ਕਿੰਨੀਆਂ ਰੇਡਾਂ ਜਾਂ ਕੁਛ ਵੀ, ਉਹ ਕਮੇਟੀ ਦਾ ਫੈਸਲਾ ਅਲੱਗ ਹੋਊਗਾ। ਖਿਡਾਰੀ ਵੀਰਾਂ ਨੇ, ਸਾਡੇ ਪਿੰਡ ਦੇ ਪਲੇਅਰ ਆ, ਜਿਵੇਂ ਆਪਣੀ ਵਧੀਆ ਟੀਮ ਆ, ਇਹਨਾਂ ਨੇ ਅਲੱਗ ਖੇਡਣਾ।
ਹੂੰ
ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੱਖਪਾਤ ਨਹੀਂ ਹੋਣਾਗਾ। ਟਾਈਆਂ ਆਪਾਂ ਗਰਾਊਂਡ ਦੇ ਵਿੱਚ ਦਰਸ਼ਕਾਂ ਤੋਂ ਟਾਈਆਂ ਚੁਕਾਉਣੀਆਂ, ਨਹੀਂ ਕਿ ਲਾਈਵ ਦੇ ਵਿੱਚ ਕਹਿ ਦਿੰਦੇ ਆ, ਪਰ ਲਾਈਵ ਦੇ ਵਿੱਚ ਵੀ ਬਹੁਤ ਕੁਛ ਹੋ ਜਾਂਦਾ, ਆਪਾਂ ਨੂੰ ਸਾਰਾ ਪਤਾ।
ਹੂੰ ਹੂੰ
ਅਤੇ ਲਾਈਵ ਦੇ ਵਿੱਚ ਹੋਊਗਾ, ਪਰ ਦਰਸ਼ਕਾਂ ਤੋਂ ਆਪਾਂ ਗਰਾਊਂਡ ਦੇ ਵਿੱਚ ਗੇੜਾ ਲਾ ਕੇ ਕਿਸੇ ਵੀ ਬੰਦੇ ਤੋਂ ਕੋਈ ਵੀ ਬੰਦਾ ਪਰਚੀ ਚੱਕਦਾ।
ਤੁਹਾਡੇ ਕਹਿਣ ਦਾ ਮਤਲਬ ਦੋ ਪਰਚੀਆਂ ਇੱਥੋਂ ਚੁਕਾ ਕੇ ਦੋ ਥੋੜ੍ਹੀਆਂ ਦਰਸ਼ਕਾਂ ਤੋਂ ਕਾ ਇੱਦਾਂ ਚੁਕਾਉਣੀਆਂ ਗਈਆਂ
ਦੋ ਹਾਂ, ਇੱਦਾਂ ਇੱਦਾਂ ਇੱਦਾਂ।
ਹਾਂਜੀ ਬਾਈ।
ਵੀ ਆਏ ਨਹੀਂ ਮੂਹਰੇ ਪਾ ਕੇ ਕਈਆਂ ਦੇ ਪਹਿਲਾਂ ਲਿਖਿਆ ਵਾ ਹੁੰਦਾ ਸਿਸਟਮ ਉਵੇਂ ਨਹੀਂਗਾ ਵੀ ਇੱਕ ਇੱਕ ਮੈਚ ਦਰਸ਼ਕਾਂ ਤੋਂ ਟਾਈਆਂ ਚੁਕਾ ਕੇ ਨਾਲ ਦੀ ਨਾਲ ਅਨਾਉਂਸ ਕਰਨਾ।
ਹਾਂਜੀ ਹਾਂਜੀ, ਨਾਲ ਦੀ ਨਾਲ ਅਨਾਉਂਸ ਕਰਨਾ।
ਕਿਆ ਬਾਤ ਬਾਈ, ਯਾਨੀ ਕਿ ਕਹਿਣ ਦਾ ਭਾਵ ਵੀ ਆਪਣਾ ਜਿਹੜਾ ਮੇਲਾ ਗਾ ਉਹ ਟਾਈਮ ਸਿਰ ਆਪਾਂ ਸਮਾਪਤ ਕਰਨਾ, ਤੇਤੀਵੀਂ ਟੀਮ ਐਂਟਰ ਨਹੀਂ ਕਰਨੀ, ਪਿੰਡ ਦੀ ਟੀਮ ਦਾ ਕੋਈ ਪੱਖਪਾਤ ਨਾ ਹੀ ਉਹਦਾ ਕੋਈ ਦਖਲਅੰਦਾਜ਼ੀ ਖੇਡ ਕਬੱਡੀ ਟੂਰਨਾਮੈਂਟ ਕਮੇਟੀ ਦੇ ਨਾਲ ਉਹਨਾਂ ਦਾ ਕੋਈ ਉਹ ਨਹੀਂ ਗਾ ਨਾ।
ਹਾਂਜੀ
ਚਲੋ ਖੇਡਣਾ ਤਾਂ ਹੈਗਾ, ਮਾਲਕ ਮਿਹਰ ਕਰੇ।
ਹਾਂਜੀ, ਹਾਂ, ਉਹ ਸਤਿਕਾਰ ਆਪਾਂ ਪੂਰਾ ਏ ਆਪਣੇ ਪਲੇਅਰਾਂ ਦਾ।
ਹਾਂਜੀ।
ਸਤਿਕਾਰ ਫੁੱਲ ਆ ਆਪਣੀ ਟੀਮ ਦਾ, ਆਪਣੇ ਪਿੰਡ ਦੇ ਪਲੇਅਰਾਂ ਦਾ, ਜਿਨ੍ਹਾਂ ਨੇ ਆਪਣੇ ਪਿੰਡ ਦੇ ਨਾਂ ਵੀ ਰੋਸ਼ਨ ਕੀਤਾ ਏ ਅਤੇ ਹੁਣ ਵੀ ਮੇਲਿਆਂ 'ਤੇ ਲਗਾਤਾਰ ਖੇਡ ਰਹੇ।
ਹਾਂਜੀ, ਕਿਆ ਬਾਤ ਹੈ।
ਹਾਂਜੀ
ਬਹੁਤ ਬਹੁਤ ਬਾਈ ਧੰਨਵਾਦ ਸਾਰੇ ਜਿੰਨੇ ਵੀ ਸਾਡੇ ਰਾਊਕੇ ਕਲਾਂ ਦੀ ਟੂਰਨਾਮੈਂਟ ਕਮੇਟੀ ਆ। ਤੇ ਇੱਕ ਵਾਰ ਫੇਰ ਦੱਸ ਦਈਏ ਅਠਾਰਾਂ ਫਰਵਰੀ। ਇਧਰ ਬਾਈ ਗੋਰਾ ਜਾਣਕਾਰੀ ਦਿਓ। ਗੋਰਾ ਜੀ ਦੱਸਿਓ ਜੀ, ਕੀ ਕਹਿਣਾ ਚਾਹੁੰਦੇ ਆ?
ਇੱਕ ਵੀਰੇ ਸਾਡੇ ਟੀਮਾਂ ਨੂੰ ਵੀ ਬੇਨਤੀ ਆ, ਸਾਡੀ ਚਾਰ ਦੀਵਾਰੀ ਆ ਸਕੂਲ ਦੀ, ਗਰਾਊਂਡ ਦੀ, ਉਹਦੇ ਅੰਦਰ ਹੀ ਗੱਡੀਆਂ ਖੜਨ।
ਹਾਂਜੀ ਹਾਂਜੀ ਹਾਂਜੀ, ਕਿਆ ਬਾਤ ਹੈ,
ਜਿਹੜੀ ਗੱਡੀ ਉਦੋਂ ਬਾਹਰ ਹੋਈ ਅਸੀਂ ਉਹ ਟੀਮ ਕੱਢ ਦੇਣੀ ਆ।
ਕਿਆ ਬਾਤ ਹੈ, ਕਿਉਂਕਿ ਗਰਾਊਂਡ ਬਹੁਤ ਵੱਡਾ ਆਪਣਾ ਨਾ ਸੁੱਖ ਨਾਲ।
ਗਰਾਊਂਡ ਬਹੁਤ ਵੱਡਾ ਹੈਗਾ ਸਾਡਾ, ਘੱਟੋ ਘੱਟ ਪੰਜਾਂ ਛੇ ਕਿੱਲਿਆਂ 'ਚ ਗਰਾਊਂਡ ਆ।
ਕਿਆ ਬਾਤ ਹੈ।
ਅਸੀਂ ਚਾਰ ਦੀਵਾਰੀ ਦੇ ਵਿੱਚ ਜਿਹੜੀ ਟੀਮ ਹੋਊਗੀ ਉਹੀ ਐਂਟਰ ਹੋਊਗੀ, ਦੂਜੀ ਸਾਡੀ ਟੀਮ ਕੱਟੀ ਵੀ ਹੋਊਗੀ।
ਹਾਂਜੀ,
ਜਿਹੜੇ ਕਿਸੇ ਟੀਮ ਨੂੰ
ਤੇ ਕਿਸੇ ਟੀਮ ਨੂੰ ਜ਼ਿਆਦਾ ਆਵਾਜ਼ਾਂ ਨਹੀਂ ਵੱਜਣੀਆਂ ਨਾ ਬਈ।
ਹਾਂਜੀ।
ਯਾਦ ਬਾਹਰ ਨਹੀਂ ਸਕਦਾ ਅੱਗੇ।
ਜਿਹੜਾ ਇੱਕ ਵੀਰ ਸਾਡੇ ਬੈਕ ਸਾਈਡ ਸਕੂਲ ਹੈ, ਉਹ ਸਕੂਲ ਦੇ ਵਿੱਚ ਵੀ ਜੇਕਰ ਕੋਈ ਟੀਮ ਖੜ੍ਹੀ ਹੋਊਗੀ, ਚਾਹੇ ਪਿੰਡ ਦੀ ਟੀਮ ਹੀ ਹੋਵੇ, ਅਸੀਂ ਉਹ ਵੀ ਟੀਮ ਕੱਟ ਦੇਣੀ।
ਹਾਂਜੀ ਹਾਂਜੀ, ਕਿਆ ਬਾਤ। ਹੁਣ ਬਾਈ ਜਿਨ੍ਹਾਂ ਨੇ ਖੇਡਣਾ ਗਾ ਇੱਥੇ, ਕਿਰਪਾ ਕਰਕੇ ਉਹ ਇਹਨਾਂ ਦੇ ਨਿਯਮ ਆ ਉਹ ਜ਼ਰੂਰ ਸੁਣ ਲੈਣ।
ਆ ਦਿਖਾ ਦਿਓ ਮਾੜਾ ਜਿਹਾ ਸਾਡਾ ਕੈਮਰਾ ਮਾਰ ਕੇ।
ਆਹ ਦੇਖੋ ਫੁੱਟਬਾਲ ਦਾ ਕਿੱਡਾ ਖੇਡ ਗਰਾਊਂਡ ਆ, ਵਾਹਿਗੁਰੂ ਦੀ ਮਿਹਰ ਨਾਲ ਖੁੱਲ੍ਹਾ ਗਰਾਊਂਡ ਆ ਤੇ ਜਿੱਥੇ ਮਰਜ਼ੀ ਗੱਡੀਆਂ ਲਾ ਸਕਦੇ ਚਾਰ ਦੀਵਾਰੀ ਦੇ ਵਿੱਚ। ਮੈਨੂੰ ਲੱਗਦਾ ਦੋ ਤਿੰਨ ਤਾਂ ਗੇਟ ਹੀ ਲੱਗਦੇ ਰਾਊਕੇ
ਹਾਂਜੀ।
ਹਾਂਜੀ, ਤਿੰਨ ਗੇਟ ਲੱਗਦੇ ਜੀ।
ਖੇਡ ਗਰਾਊਂਡ ਨੂੰ, ਤੇ ਤਿੰਨ ਗੇਟ ਲੱਗਦੇ। ਕਿਰਪਾ ਕਰਕੇ ਆਪਾਂ ਇਹਨਾਂ ਦਾ ਬਣਦਾ ਸਾਥ ਜ਼ਰੂਰ ਦੇਣਾਗਾ। ਬਹੁਤ ਸੋਹਣਾ ਮੇਲਾ ਹੋ ਰਿਹਾ, ਬਹੁਤ ਉਤਸ਼ਾਹ ਗਾ ਸਮੁੱਚੇ ਨਗਰ ਦੇ ਵਿੱਚ, ਸਮੁੱਚੇ ਕਬੱਡੀ ਜੱਗ ਦੇ ਵਿੱਚ। ਬੱਤੀ ਟੀਮਾਂ, ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਪ੍ਰਾਈਜ਼ ਹੋਣਾ, ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ। ਸਵਰਗਵਾਸੀ ਦਲਜੀਤ ਸਿੰਘ ਕਬੱਡੀ ਖਿਡਾਰੀ ਦੀ ਯਾਦ ਦੇ ਵਿੱਚ ਸ਼ਾਨਦਾਰ ਮੇਲਾ ਅਠਾਰਾਂ ਫਰਵਰੀ ਪਿੰਡ ਰਾਊਕੇ ਜ਼ਿਲ੍ਹਾ ਮੋਗਾ। ਕਬੱਡੀ ਨੂੰ ਪਿਆਰ ਕਰਨ ਵਾਲੇ ਜ਼ਰੂਰ ਪਹੁੰਚੇ। ਇੱਕ ਬਾਈ ਲਾਈਵ ਕਿਹੜੀ ਵੈਬਸਾਈਟ ਤੇ ਚੱਲਣਾ ਆਪਣਾ, ਉਹ ਵੀ ਦੱਸਿਓ ਜੀ।
Punjab live one.
Punjab live one ਡਰੋਲੀ ਵਾਲੇ ਭਰਾ ਸਾਡੇ, ਤੇ ਪੰਜਾਬ ਲਾਈਵ ਵਨ ਤੇ ਜਿਹੜਾ ਖੇਡ ਮੇਲਾ ਉਹ ਲਾਈਵ ਟੈਲੀਕਾਸਟ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।